ਕਾਂਗਰਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਜੀ ਹਾਂ, ਸਿੱਧੂ ਦੇ ਕਰੀਬੀ, ਨਵਜੋਤ ਸਿੰਘ ਸਿੱਧੂ ਦੇ ਕਰੀਬੀ ਸ਼ੈਰੀ ਰਿਆੜ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਔਰ ਤਿੰਨ ਦਿਨ ਦਾ ਨੋਟਿਸ ਵੀ ਦਿੱਤਾ ਗਿਆ, ਜਵਾਬ ਮੰਗਿਆ ਗਿਆ। ਜੀ ਹਾਂ, ਕਾਂਗਰਸ ਨੇ ਨਵਜੋਤ ਸਿੱਧੂ ਦੇ ਕਰੀਬੀ ਸ਼ੈਰੀ ਰਿਆੜ ਤੇ ਵੱਡਾ ਐਕਸ਼ਨ ਲਿਆ, ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਦਰਅਸਲ ਕਾਰਨ ਇਸ ਦੇ ਪਿੱਛੇ ਇਹ ਦੱਸਿਆ ਜਾ ਰਿਹਾ ਕਿ ਸਿੱਧੂ ਦੇ ਸ਼ਹਿਰ ਦੇ ਵਿੱਚ ਪੋਸਟਰ ਲਗਵਾਏ ਗਏ ਔਰ ਪਾਰਟੀ ਦੇ ਖਿਲਾਫ ਬੋਲਿਆ ਗਿਆ, ਤਾਂ ਪਾਰਟੀ ਦੇ ਖਿਲਾਫ ਗਤੀਵਿਧੀਆਂ, ਜਿਹੜੀਆਂ ਵਿਰੋਧੀ ਗਤੀਵਿਧੀਆਂ ਨੇ, ਇਸ ਨੂੰ ਲੈ ਕੇ ਨਿਸ਼ਾਨਾ ਬਣਾਇਆ ਗਿਆ ਤੇ ਸ਼ੈਰੀ ਰਿਆੜ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਤੇ ਯੂਥ ਕਾਂਗਰਸ ਨੇ ਤਿੰਨ ਦਿਨ ਦਾ ਇਹ ਨੋਟਿਸ ਵੀ ਦਿੱਤਾ ਔਰ ਤਿੰਨ ਦਿਨ ਦੇ ਵਿੱਚ ਜਵਾਬ ਮੰਗਿਆ ਕਿ ਜਵਾਬ ਦਿੱਤਾ ਜਾਵੇ ਇਹ ਪੂਰੇ ਨੂੰ ਲੈ ਕੇ। ਤਾਂ ਬੜੇ ਖਾਸ ਨਵਜੋਤ ਸਿੰਘ ਸਿੱਧੂ ਦੇ ਸ਼ੈਰੀ ਰਿਆੜ ਜਿਹੜੇ ਉਹ ਕਰੀਬੀ ਨੇ। ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਅਕਸਰ ਹੀ ਉਹਨਾਂ ਦੇ ਨਾਲ ਰੈਲੀਆਂ ਦੇ ਵਿੱਚ ਵੀ ਦਿਖਾਈ ਦਿੰਦੇ ਨੇ ਔਰ ਸਿੱਧੂ ਦੇ ਕਾਫੀ ਵੱਡੇ ਸਮਰਥਕ ਨੇ, ਤਾਂ ਕਾਫੀ ਯੋਗਦਾਨ ਇਹਨਾਂ ਦਾ। ਮੇਰੇ ਨਾਲ ਫੋਨ ਕਾਲ ਦੇ ਉੱਪਰ ਜੁੜ ਚੁੱਕੇ ਨੇ ਸ਼ੈਰੀ ਜੀ। jagbani ਟੀਵੀ ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, thank you brother.
ਤਾਂ ਸ਼ੈਰੀ ਜੀ, ਕਾਂਗਰਸ ਦਾ ਵੱਡਾ ਐਕਸ਼ਨ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਜਿਹੜਾ ਇੰਚਾਰਜ ਬਦਲ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਤੁਹਾਡੇ ਤੇ ਉੱਪਰ ਇਹ ਗਾਜ ਡਿੱਗੀ ਹੈ, ਤੁਹਾਨੂੰ ਪਾਰਟੀ ਚੋਂ ਬਾਹਰ ਕੱਢ ਦੇਣਾ ਔਰ ਨੋਟਿਸ ਜਾਰੀ ਕਰ ਦੇਣਾ, ਤਿੰਨ ਦਿਨ ਦਾ ਜਵਾਬ ਮੰਗਿਆ ਗਿਆ। ਕਿਵੇਂ ਦੇਖਦੇ ਹੋ ਸਾਰੇ ਐਕਸ਼ਨ ਨੂੰ?
ਦੇਖੋ ਬਾਈ ਜੀ, ਜਿਹੜਾ ਬੰਦਾ ਪੰਜਾਬ ਨਾਲ ਖੜਦਾ ਨਾ, ਉਹਦੇ ਉਹ ਉਹਦੇ ਪਿੱਛੇ ਤਾਕਤਾਂ ਲੱਗ ਹੀ ਜਾਂਦੀਆਂ ਨੇ।
ਹੂੰ
ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜਾ ਪੰਜਾਬੀ ਦੀ ਗੱਲ ਕਰਦਾ, ਪੰਜਾਬ ਨੂੰ ਉਹਦੇ ਪਿੱਛੇ ਹਮੇਸ਼ਾ ਉਹਨੂੰ ਇੱਕ ਕੋਈ ਨਾ ਕੋਈ ਸੈਕਰੀਫਾਈਸ ਕਰਨਾ ਪੈਂਦਾ, ਉਹਨੂੰ ਕੋਈ ਕੀਮਤ ਅਦਾ ਕਰਨੀ ਪੈਂਦੀ ਹੈ। ਜੇ ਪੰਜਾਬ ਪਿੱਛੇ ਖੜਨ ਦੀ ਇਹ ਕੀਮਤ ਹੈ, ਕੋਈ ਗੱਲ ਨਹੀਂ, ਅਸੀਂ ਕਰਾਂਗੇ, ਪਰ ਜਦੋਂ ਤੱਕ ਅਸੀਂ ਜਿਉਂਦੇ ਹਾਂ ਅਸੀਂ ਪੰਜਾਬ ਦੀ ਗੱਲ ਕਰਦੇ ਰਵਾਂਗੇ। ਦੇਖੋ, ਗੱਲ ਤਾਂ ਇਹ ਹੈ ਕਿ ਅਸੀਂ ਪਾਰਟੀ ਨੂੰ ਤਕੜਾ ਕਰ ਰਹੇ ਹਾਂ, ਅਸੀਂ ਪਾਰਟੀ ਨੂੰ ਮਜ਼ਬੂਤ ਕਰ ਰਹੇ ਹਾਂ।
ਹੂੰ
ਇੱਕ ਪਾਰਟੀ ਦਾ ਜਿਹੜਾ ਪਿਛਲੇ ਦੋ ਮਹੀਨਿਆਂ ਤੋਂ ਆਪੋਜੀਸ਼ਨ ਦਾ ਕੋਈ ਰੋਲ ਹੀ ਨਹੀਂ ਪਲੇ ਕਰ ਰਹੇ, ਕੋਈ ਰੋਲ ਅਦਾ ਹੀ ਨਹੀਂ ਕਰ ਰਹੇ। ਜਦੋਂ ਕੋਈ ਇੱਕ ਵਰਕਰ ਹੋਣ ਦੇ ਨਾਤੇ ਅਸੀਂ ਜਾ ਕੇ ਕਿਸੇ ਥਾਂ ਤੇ ਖੜ ਜਾਂਦੇ ਹਾਂ, ਕਿਸੇ ਵਰਕਰਾਂ ਦੀ ਬਾਂਹ ਫੜ ਲੈਂਦੇ ਹਾਂ, ਵਰਕਰਾਂ ਨੂੰ ਇੱਕ ਉਮੀਦ ਦੀ ਕਿਰਨ ਜਾਗਦੀ ਹੈ, ਤਾਂ ਉਹਦੇ ਪਿੱਛੇ ਮੈਨੂੰ ਲੱਗਦਾ ਕਿ ਜਿਹੜੇ ਸੀਨੀਅਰ ਲੀਡਰ ਨੇ ਜਾਂ ਪੰਜਾਬ ਕਾਂਗਰਸ ਦੇ ਲੀਡਰ ਨੇ, ਉਹਨਾਂ ਨੂੰ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸੀ, ਸਾਡੇ ਨਾਲ ਉਹਨਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਸੀ।
ਹੂੰ
ਦੇਖੋ, ਇੱਕ ਪਾਸੇ ਤਾਂ ਕਾਂਗਰਸ ਦੀ ਪੂਰੀ ਲੀਡਰਸ਼ਿਪ ਇਕੱਠ ਕਰਦੀ ਹੈ, ਧਰਨੇ ਲਾਉਂਦੀ ਹੈ, ਉੱਥੇ ਪੰਦਰਾਂ ਸੌ ਦਾ ਇਕੱਠ ਨਹੀਂ ਹੁੰਦਾ। ਇੱਕ ਪਾਸੇ ਤੁਸੀਂ ਇੱਕ ਆਮ ਵਰਕਰ ਜਾ ਕੇ ਖੜਾ ਹੋ ਜਾਂਦਾ, ਸਰਦਾਰ ਨਵਜੋਤ ਸਿੰਘ ਸਿੱਧੂ ਵਰਗਾ, ਉੱਥੇ ਬਕਾਇਦਾ ਇੱਕ ਸੀਐਮ ਕੇਜਰੀਵਾਲ ਆ ਰਿਹਾ ਹੈ, ਸੀਐਮ ਭਗਵੰਤ ਮਾਨ ਆ ਰਿਹਾ ਹੈ, ਤੇ ਕੁੱਤਿਆਂ ਦੀ ਦੌੜ, ਘੋੜਿਆਂ ਦੀ ਦੌੜ ਰੱਖੀ ਜਾਂਦੀ ਹੈ।
ਹੂੰ
ਪੰਜ ਉੱਥੇ ਭੋਗ ਸੀ ਪਿੰਡ ਦੇ ਵਿੱਚ, ਮਹਿਰਾਜ ਦੇ ਵਿੱਚ, ਉਹ ਬਾਵਜੂਦ ਉਹਦੇ ਬੰਦੇ ਦਾ ਇਕੱਠ ਹੋ ਜਾਂਦਾ ਹੈ ਤਾਂ ਇਹਨਾਂ ਇਹ ਇਨਸਿਕਿਉਰ ਫੀਲ ਕਰਨ ਲੱਗ ਗਏ। ਇਹਨਾਂ ਨੂੰ ਐਪਰੀਸ਼ੀਏਟ ਕਰਨ ਦੀ ਬਜਾਏ ਇਹਨਾਂ ਨੂੰ ਆਪਦਾ ਕੱਦ ਬੌਨਾ ਮਹਿਸੂਸ ਹੋਣ ਲੱਗ ਗਿਆ। ਇਹਨਾਂ ਨੂੰ ਐ ਹੁਣ
ਪਰ ਸ਼ੈਰੀ ਜੀ, ਇਹਦੇ ਵਿੱਚ ਸਵਾਲ ਇਹ ਵੀ ਹੈ, ਮੈਂ ਤੁਹਾਨੂੰ ਟੋਕ ਰਿਹਾ, ਤੁਸੀਂ ਵੀ ਭਲਾਈ ਦਾ ਕੰਮ ਕਰ ਰਹੇ ਹੋ, ਕਾਂਗਰਸ ਦੇ ਵਾਸਤੇ ਹੀ ਕੰਮ ਕਰ ਰਹੇ ਹੋ।
ਹੈਲੋ,
ਹੁਣ ਦੂਸਰੀ ਜਿਹੜੀ ਲੀਡਰਸ਼ਿਪ ਕਹਿੰਦੀ ਹੈ ਕਿ ਇਹ ਕੰਮ ਇਕੱਠਾ ਕਿਉਂ ਨਹੀਂ ਹੋ ਸਕਦਾ? ਸਵਾਲ ਤਾਂ ਇਹੀ ਹੈ, ਇਕੱਠੇ ਹੋਣ ਦਾ ਹੀ ਸਵਾਲ ਹੈ, ਕਿਉਂਕਿ ਜੇਕਰ ਕਾਂਗਰਸ ਦਾ ਨੁਕਸਾਨ ਹੋਇਆ ਉਹ ਵੀ ਪਹਿਲਾਂ ਇਸੇ ਕਰਕੇ ਕਿ ਕਾਂਗਰਸ ਦੇ ਵਿੱਚ ਆਪਸੀ ਧੜੇ ਨਹੀਂ ਮੁੱਕੇ, ਤਾਂ ਹੁਣ ਵੀ ਇਸੇ ਗੱਲ ਨੂੰ ਲੈ ਕੇ ਕਿ ਕਾਂਗਰਸ ਦੇ ਵਿੱਚ ਵੱਖਰੇ ਧੜੇ ਹੈ। ਤੁਸੀਂ ਵੀ ਕਾਂਗਰਸ ਲਈ ਕੰਮ ਕਰ ਰਹੇ ਹੋ, ਦੂਜੀ ਧਿਰ ਵੀ ਕਾਂਗਰਸ ਲਈ, ਤਾਂ ਇਹ ਇਕੱਠੇ ਹੋ ਕੇ ਤੁਹਾਨੂੰ ਨਹੀਂ ਲੱਗਦਾ ਜੇ ਕੰਮ ਕੀਤਾ ਜਾਵੇ ਤਾਂ ਵਧੀਆ ਰਿਸਪੌਂਸ ਮਿਲੂਗਾ ਕਾਂਗਰਸ ਨੂੰ?
ਮੈਂ ਤੁਹਾਨੂੰ ਬਿਲਕੁਲ ਬਿਲਕੁਲ ਮਿਲੂਗਾ। ਇਹੀ ਗੱਲ ਮੈਂ ਤੁਹਾਨੂੰ ਇਹੀ ਗੱਲ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ। ਦੇਖੋ, ਇਹ ਇਨਸਿਕਿਉਰ ਨਾ ਹੋਣ, ਇਹ ਕੁਰਸੀ ਨੂੰ ਲੈ ਕੇ ਨਾ ਭੱਜਣ, ਇਹ ਭੱਜਣ ਪੰਜਾਬ ਦੇ ਮੁੱਦਿਆਂ ਪਿੱਛੇ, ਇਹ ਭੱਜਣ ਪੰਜਾਬ ਦੀ ਜਵਾਨੀ ਪਿੱਛੇ ਜਿਹੜੀ ਪੰਜਾਬ ਨੂੰ ਛੱਡ ਛੱਡ ਜਾ ਰਹੀ ਹੈ, ਇਹ ਭੱਜਣ ਜਵਾ ਪੰਜਾਬ ਦੀ ਕਿਸਾਨੀ ਪਿੱਛੇ, ਇਹ ਭੱਜਣ ਪੰਜਾਬ ਦੇ ਮਾਫੀਆ ਪਿੱਛੇ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ, ਆਵਾਜ਼ ਚੱਕਣ, ਮਾ ਆਪਦੀ ਆਵਾਜ਼ ਨੂੰ ਬੁਲੰਦ ਕਰਨ, ਲਾਅ ਐਂਡ ਆਰਡਰ ਦੇ।
ਹੂੰ ਹੂੰ ਹੂੰ
ਕੋਈ ਪੰਜਾਬ ਦੀ ਗੱਲ ਕਰਨ ਵਾਲਾ ਹੈ ਹੀ ਨਹੀਂ। ਪੰਜਾਬ ਦੀ ਕਰਪਸ਼ਨ ਦੀ ਗੱਲ ਹੁੰਦੀ ਹੈ, ਉਹ ਕਰਪਸ਼ਨ ਦੀ ਗੱਲ ਕਰਨ ਵਾਲਾ ਕੋਈ ਨਹੀਂ। ਪੰਜਾਬ ਦੀ ਮਾਈਨਿੰਗ ਤੇ ਕੋਈ ਗੱਲ ਕਰਨ ਵਾਲਾ ਕੋਈ ਨਹੀਂ। ਇਹ ਸਰਦਾਰ ਨਵਜੋਤ ਸਿੰਘ ਸਿੱਧੂ ਕਰਦੇ ਨੇ, ਉਹ ਆਪਦੇ ਆਪ ਨੂੰ ਇਨਸਿਕਿਉਰ ਫੀਲ ਨਾ ਕਰਨ, ਆਪਦੇ ਆਪ ਦਾ ਕੱਦ ਬੌਨਾ ਮਹਿਸੂਸ ਨਾ ਕਰਨ, ਉਹ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਜਾ ਕੇ ਖੜੇ ਹੋਣ। ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਕਹਿਣ, ਠੀਕ ਹੈ ਤੁਸੀਂ ਵਰਕਰ ਹੋ, ਅਸੀਂ ਤੁਹਾਡੇ ਨਾਲ ਆ, ਅਸੀਂ ਪੰਜਾਬ ਦੇ ਨਾਲ ਆ।
ਹੂੰ
ਪੰਜਾਬ ਦਾ ਹਰ ਇੱਕ ਪੁੱਤ, ਹਰ ਇੱਕ ਬੰਦਾ ਜਿਹੜਾ ਪੰਜਾਬ ਨੂੰ ਮੁੜ ਸੁਰਜੀਤ ਕਰਨਾ ਚਾਹੁੰਦਾ ਹੈ, ਪੰਜਾਬ ਦੀ ਗੱਲ ਕਰਨਾ ਚਾਹੁੰਦਾ, ਉਹ ਅੱਜ ਪੰਜਾਬ ਦੇ ਨਾਲ ਵੀ ਖੜਾ ਹੈ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਵੀ ਖੜਾ ਹੈ। ਕਿਉਂਕਿ ਲੋਕ ਬੜੇ ਸਿਆਣੇ ਨੇ, ਲੋਕ ਬੜੇ ਇੰਟੈਲੀਜੈਂਟ ਨੇ, ਲੋਕਾਂ ਨੂੰ ਇੰਨੀ ਜ਼ਿਆਦਾ ਅਵੇਅਰਨੈਸ ਹੋ ਚੁੱਕੀ ਹੈ ਕਿ ਲੋਕਾਂ ਨੂੰ ਪਤਾ ਲੱਗਦਾ ਹੈ ਕੌਣ ਨਕਲੀ ਹੈ ਤੇ ਕੌਣ ਅਸਲੀ ਹੈ।
ਹੂੰ ਹੂੰ
ਅਸਲੀ ਬੰਦਾ ਉਹ ਹੈ ਜਿਹੜਾ ਅੱਜ ਪੰਜਾਬ ਦੀ ਗੱਲ ਕਰ ਰਿਹਾ ਹੈ, ਜਿਹਨੇ ਸੈਕਰੀਫਾਈਸਿਸ ਕੀਤੇ ਨੇ, ਜਿਹਨੇ ਯੂਨੀਅਨ ਮਿਨਿਸਟਰੀ ਛੱਡੀ ਹੈ। ਕੋਈ ਪੰਚੀ ਸਰਪੰਚੀ ਨਹੀਂ ਛੱਡਦਾ। ਇਹ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਛੇ ਸਾਲ ਦੀ ਰਾਜ ਸਭਾ ਛੱਡੀ ਹੈ ਪੰਜਾਬ ਵਾਸਤੇ।
ਹੂੰ
ਕੋਈ ਕੋਈ ਬੰਦਾ ਪੀਸੀਸੀ ਦੀ ਪ੍ਰਧਾਨਗੀ ਨੂੰ ਲੱਤ ਨਹੀਂ ਮਾਰਦਾ, ਕੋਈ ਝੋਲੀ ਨਹੀਂ ਫੈਲਾਉਂਦਾ ਜਾ ਕੇ ਵੀ ਮੈਂ ਮੇਰੇ ਗੁਰੂ ਦੀ ਇਨਸਾਫ ਦਿਓ।
ਹੂੰ
ਕੋਈ ਡਰੱਗ ਮਾਫੀਆ ਦੀ ਗਰਦਨ ਨੂੰ ਧੌਣ ਨੂੰ ਹੱਥ ਨਹੀਂ ਪਾਉਂਦਾ, ਕੋਈ ਝੂਠ ਦੀ ਅੱਖਾਂ 'ਚ ਅੱਖਾਂ ਪਾ ਕੇ ਸੱਚ ਨਹੀਂ ਬੋਲਦਾ। ਅੱਜ ਦੀ ਡੇਟ ਉਹ ਸਰਦਾਰ ਸਿੰਘ ਨਵਜੋਤ ਸਿੰਘ ਸਿੱਧੂ ਹੈ ਜਿਹੜਾ ਹਮੇਸ਼ਾ ਪੰਜਾਬ ਦੀ ਗੱਲ ਕਰਦਾ ਹੈ ਤੇ ਪੰਜਾਬ ਵਾਸਤੇ ਖੜਾ ਹੈ।
ਹੂੰ
ਤੇ ਪੰਜਾਬ ਦੇ ਲੋਕ ਇਹ ਜਾਣ ਚੁੱਕੇ ਨੇ ਕਿ ਬਾਨਵੇਂ ਜਿਹੜੇ ਅਸੀਂ ਜਿਤਾਏ ਨੇ, ਉਹਨਾਂ ਨੇ ਸਾਡਾ ਕੀ ਹਾਲ ਕੀਤਾ ਹੈ।
ਹੂੰ
ਉਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਂਦੇ, ਉਹ ਮੈਂ ਕਹਿੰਦਾ ਦੋ ਦੋ ਕਿਲੋਮੀਟਰ ਦਾ ਕਾਫਲਾ, ਬੀਬੀ ਦਾ ਵੀ, ਮੰਮੀ ਦਾ ਵੀ, ਭੈਣ ਦਾ ਵੀ। ਤੇ ਦੂਜੀ ਗੱਲ, ਪੰਜਾਬ ਦੇ ਜਿਹੜੇ ਨਿਚਲੇ ਤਬਕੇ ਵਾਲੇ ਲੋਕ ਨੇ ਉਹ ਇੰਨੇ ਤੰਗ ਨੇ, ਇੰਨੇ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਕਿ ਆਉਣ ਵਾਲਾ ਸਮਾਂ ਇਹਨਾਂ ਨੂੰ ਜਵਾਬ ਦੇਊਗਾ।
ਪਰ ਤੁਸੀਂ ਕੁਰਸੀ ਦੀ ਗੱਲ ਕਰਦੇ ਹੋ ਸ਼ੈਰੀ ਜੀ ਕਿ ਕੁਰਸੀ ਨੂੰ ਲੈ ਕੇ ਦੌੜ ਲੱਗੀ ਹੈ, ਪਰ ਜਦੋਂ ਨਵਜੋਤ ਸਿੱਧੂ ਟਵੀਟ ਕਰਦੇ ਨੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਵੱਲੋਂ ਬੋਲਿਆ ਜਾਂਦਾ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਹੁਣਾਂ ਦਾ ਟਵੀਟ ਆਉਂਦਾ ਹੈ, ਉਹ ਕਹਿੰਦੇ ਕਿ ਤੁਸੀਂ ਸਿੱਧੂ ਦਾ ਏਜੰਡਾ ਛੱਡ ਕੇ ਤੇ ਦਲਿਤ ਪੱਤਾ ਖੇਡਿਆ। ਇੱਥੋਂ ਕੀ ਲੱਗਦਾ ਹੈ ਫਿਰ ਕੁਰਸੀ ਦਾ ਜ਼ਿਕਰ ਤਾਂ ਇੱਥੇ ਵੀ ਆ ਜਾਂਦਾ ਹੈ, ਕਿਉਂਕਿ ਸੀਐਮ ਦੀ ਕੁਰਸੀ ਸੀ, ਉਹ ਕੁਰਸੀ ਨੂੰ ਲੈ ਕੇ ਇਹਨਾਂ ਨੇ ਸਿੱਧਾ ਕਹਿ ਦਿੱਤਾ ਕਿ ਤੁਸੀਂ ਇੱਥੇ ਦਲਿਤ ਪੱਤਾ ਖੇਡਿਆ, ਮੇਰੇ ਏਜੰਡੇ ਨੂੰ ਤੁਸੀਂ ਨਕਾਰ ਦਿੱਤਾ ਹੈ।
ਦੇਖੋ, ਦਲਿਤ ਦਲਿਤ ਪੱਤਾ ਦਲਿਤ ਪੱਤੇ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਹੈ ਕਿ ਕਿਹਦਾ ਸਕਾ ਭਰਾ ਆਜ਼ਾਦ ਖੜਾ ਹੋਇਆ ਸੀ, ਕਿਹਦਾ ਕਿਹਦਾ ਭਾਣਜਾ ਦਸ ਕਰੋੜ ਨਾਲ ਫੜਿਆ ਗਿਆ ਸੀ, ਕਿਹਦਾ ਮੁੰਡਾ ਆਜ਼ਾਦ ਖੜਾ ਹੋਇਆ ਸੀ, ਕਿਹਦਾ ਸਕਾ ਭਰਾ ਬੀਜੇਪੀ ਤੋਂ ਖੜਾ ਹੋਇਆ ਸੀ।
ਹੂੰ ਹੂੰ ਹੂੰ
ਇਹ ਲੋਕ ਜਾਣਦੇ ਨੇ। ਇਹ ਲੋਕ ਨਵਜੋਤ ਸਿੰਘ ਸਿੱਧੂ ਦੇ ਸਵਾਲ ਨਹੀਂ ਖੜਾ ਕਰ ਸਕਦੇ।
ਹੂੰ
ਨਵਜੋਤ ਸਿੰਘ ਸਿੱਧੂ ਪੰਜਾਬ ਨਾਲ ਖੜਾ ਸੀ, ਪੰਜਾਬੀਅਤ ਨਾਲ ਖੜਾ ਸੀ, ਤੇ ਉਹ ਲੋਕ ਸਿਆਸਤ ਕਰ ਰਹੇ ਸੀ ਆਪਦੇ ਘਰ ਵਾਸਤੇ, ਆਪਦੇ ਪਰਿਵਾਰ ਵਾਸਤੇ, ਵੱਡੀਆਂ ਵੱਡੀਆਂ ਗੱਡੀਆਂ ਵਾਸਤੇ, ਪੰਜ ਪੰਜ ਸੱਤ ਸੱਤ ਕਿੱਲੇ ਦੇ ਫਾਰਮ ਹਾਊਸਾਂ ਵਾਸਤੇ, ਜਿਹੜੇ ਪੰਜਾਬ ਪਟਿ ਉਹਦੇ ਚੰਡੀਗੜ੍ਹ ਦੇ ਆਲੇ ਦੁਆਲੇ ਲਿੱਤੇ ਨੇ, ਕੈਪਟਨ ਅਮਰਿੰਦਰ ਦੇ ਸਿਸਮਾ ਫਾਰਮ ਦੇ ਆਲੇ ਦੁਆਲੇ ਲਿੱਤੇ ਨੇ।
ਹੂੰ
ਉਹ ਸਿਆਸਤ ਕਰ ਰਹੇ ਸੀ ਉਸ ਵਾਸਤੇ। ਸਰਦਾਰ ਨਵਜੋਤ ਸਿੰਘ ਸਿੱਧੂ ਸਿਆਸਤ ਕਰ ਰਿਹਾ ਸੀ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ। ਤੇ ਇਹ ਗੱਲ ਮੇਰੀ ਇੱਕ ਸਮਝ ਲਓ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਜਵਾਬ ਦੇਊਗਾ। ਉਹਦਾ ਜਵਾਬ ਮੈਂ ਜਾਂ ਸਰਦਾਰ ਨਵਜੋਤ ਸਿੰਘ ਸਿੱਧੂ ਨਹੀਂ ਦੇ ਸਕਦਾ, ਉਹਦਾ ਜਵਾਬ ਪੰਜਾਬ ਦੇਊਗਾ।
ਕੁਲਵੀਰ ਜੀਰਾ ਹੁਣਾਂ ਦੇ ਨਾਲ ਸਾਡੀ ਗੱਲ ਹੋਈ, ਉਹਨਾਂ ਦੀ ਗੱਲ ਅਸੀਂ ਜੇਕਰ ਕਰਦੇ ਹਾਂ ਤਾਂ ਪਾਇਲ ਤੋਂ ਲਖਵੀਰ ਲੱਖੇ ਹੁਣਾਂ ਦੇ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਕਿ ਇਹ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਇਹ ਪਾਰਟੀ ਦੇ ਖਿਲਾਫ ਹੁੰਦੀਆਂ, ਤੇ ਉਹ ਇਹ ਵੀ ਕਹਿੰਦੇ ਨੇ ਕਿ ਅਸੀਂ ਹਾਈ ਕਮਾਂਡ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਦੇ ਉੱਪਰ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਜਾਂ ਫਿਰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦੇਣਾ ਚਾਹੀਦਾ ਹੈ। ਇਹ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਗੱਲ ਹੋਈ ਹੈ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਹ ਤਾਂ ਕਾਫੀ ਨਾਲ ਕੰਮ ਕੀਤਾ ਹੈ, ਤਾਂ ਸ਼ਰੇਆਮ ਜਦੋਂ ਸਹਿਯੋਗੀ ਤੁਹਾਡੇ ਕਹਿ ਦੇਣ, ਕੁਲੀਗ ਹੀ ਕਹਿ ਦੇਣ ਕਿ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦੇ ਰਹੇ ਹੋ।
ਦੇਖੋ, ਕੁਲੀਗ ਦੀ ਗੱਲ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਗੱਲ ਇਹ ਦੇਖੋ ਕਿ ਉਹਨਾਂ ਦਾ ਕੀ ਆਧਾਰ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਸਾਹਮਣੇ।
ਹੂੰ
ਸਾਰੀ ਦੁਨੀਆ ਨੂੰ ਪਤਾ ਹੈ। ਆਹ ਰਤਨ ਟਾਕ ਵਿਦ ਰਤਨ ਦੇ ਵਿੱਚ ਰਤਨ ਨੇ ਇੰਨੀ ਸੋਹਣੀ ਗੱਲ ਕਹੀ ਕਿ ਕਈ ਤਾਂ ਚੱਪਲਾਂ ਨੰਗੇ ਪੈਰੀ ਫਿਰ ਰਹੇ ਸੀ, ਸਰਦਾਰ ਨਵਜੋਤ ਸਿੰਘ ਸਿੱਧੂ ਦੀਆਂ ਜੁੱਤੀਆਂ ਚੱਕ ਕੇ ਗੱਡੀ 'ਚ ਰੱਖੀਆਂ ਸੀ। ਇਹ ਲੋਕਾਂ ਨੇ ਦੇਖਿਆ ਵੀ ਕਿਹਨੇ ਜੁੱਤੀਆਂ ਚੱਕ ਕੇ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਜੁੱਤੇ ਚੱਕ ਕੇ ਗੱਡੀ 'ਚ ਰੱਖੇ ਨੇ, ਇਹ ਲੋਕਾਂ ਨੇ ਦੇਖਿਆ।
ਹੂੰ ਹੂੰ
ਇਹ ਉਹ ਬੰਦੇ ਅੱਜ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਉਂਗਲ ਚੱਕਣਗੇ ਜਿਹੜੇ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਅੱਗੇ ਪਿੱਛੇ ਅੱਗੇ ਪਿੱਛੇ।
ਹੂੰ
ਜੇ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਉਹਨਾਂ ਨੂੰ ਮਨਾ ਕਰਤਾ ਕਿ ਮੈਂ ਕਰਪਸ਼ਨ ਨਹੀਂ ਕਰਨ ਦਿੰਦਾ, ਮੈਂ ਤੁਹਾਡੇ ਘਰੇ ਘਰ ਨਹੀਂ ਭਰਨ ਦਿੰਦਾ, ਉਹ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਐਂਟੀ ਹੋ ਗਏ। ਜਿਹੜੇ ਲੋਕ ਇਮਾਨਦਾਰੀ ਨਾਲ ਖੜੇ ਨੇ, ਜਿਹੜੇ ਲੋਕ ਅੱਜ ਪੰਜਾਬ ਨੂੰ ਮੁੜ ਸੁਰਜੀਤ ਦੇਖਣਾ ਚਾਹੁੰਦੇ ਨੇ, ਪੰਜਾਬ ਦੇ ਲੋਕਾਂ ਨੂੰ ਇੰਪਲੋਇਮੈਂਟ ਦੇਣਾ ਚਾਹੁੰਦੇ ਨੇ, ਚੰਗੀ ਸਿੱਖਿਆ ਦੇਣਾ ਚਾਹੁੰਦੇ ਨੇ, ਚੰਗਾ ਹੈਲਥ ਸਿਸਟਮ ਦੇਣਾ ਚਾਹੁੰਦੇ ਨੇ, ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਖੜਨਗੇ। ਜਿਹੜੇ ਆਪਦਾ ਘਰ ਭਰਨਾ ਚਾਹੁੰਦੇ ਨੇ, ਵੱਡੀਆਂ ਵੱਡੀਆਂ ਤੇ ਫਾਰਮ ਹਾਊਸ ਲੈਣਾ ਚਾਹੁੰਦੇ ਨੇ, ਕਰੋੜਾਂ ਅਰਬਾਂ ਦੀਆਂ ਪ੍ਰਾਪਰਟੀਆਂ ਖਰੀਦਣਾ ਚਾਹੁੰਦੇ ਨੇ, ਉਹ ਸਰਦਾਰ ਨਵਜੋਤ ਸਿੰਘ ਦੇ ਐਂਟੀ ਚੱਲਣਗੇ, ਉਹ ਪੰਜਾਬ ਦੇ ਐਂਟੀ ਚੱਲਣਗੇ। ਕਿਉਂ? ਕਿਉਂਕਿ ਉਹਨਾਂ ਨੇ ਨਾ ਇਹ ਕੰਮ ਕਰਦਾ ਕੀਤਾ, ਨਾ ਕਰਨਾ ਤੇ ਨਾ ਕਰਨ ਦੇਣਾ। ਇਸ ਕਰਕੇ ਲੀਡਰਸ਼ਿਪ ਨੂੰ ਵੀ ਚਾਹੀਦਾ ਹੈ, ਹਾਈ ਕਮਾਂਡ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਲੋਕ ਕੱਢੀਏ, ਇਹੋ ਜਿਹੇ ਲੋਕ ਦੇਖੀਏ ਜਿਨ੍ਹਾਂ ਨੂੰ, ਜਿਨ੍ਹਾਂ ਦਾ ਕਰੈਕਟਰ, ਜਿੰਨਾ ਜਿਨ੍ਹਾਂ ਤੇ ਕੋਈ ਦਾਗ ਨਾ ਹੋਵੇ, ਜਿਹੜੇ ਇਮਾਨਦਾਰੀ ਦੀ ਮਿਸਾਲ ਹੋਣ, ਉਹਨਾਂ ਨੂੰ ਕਾਂਗਰਸ ਦੇ ਵਿੱਚ ਲੈ ਕੇ ਆਈਏ।
ਹੂੰ
ਜਿਹੜੇ ਆ ਦਾਗੀ ਬਲੈਕ ਸ਼ੀਪਸ ਨੇ ਨਾ, ਕਾਲੀਆਂ ਭੇਡਾਂ ਨੇ, ਇਹਨਾਂ ਨੂੰ ਕੱਢ ਕੇ ਬਾਹਰ ਮਾਰੀਏ, ਕਾਂਗਰਸ ਮੁੜ ਖੜੀ ਹੋ ਜੂਗੀ।
ਹੂੰ ਹੂੰ
ਸਰਦਾਰ ਨਵਜੋਤ ਸਿੰਘ ਸਿੱਧੂ ਕਾਂਗਰਸ ਲਈ ਕੰਮ ਕਰਦੇ ਸੀ, ਹੈਗੇ ਨੇ ਤੇ ਰਹਿਣਗੇ। ਤੇ ਹਾਈ ਕਮਾਂਡ ਬਹੁਤ ਚੰਗੀ ਤਰ੍ਹਾਂ ਇਹ ਜਾਣਦੀ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਕਾਂਗਰਸ ਲਈ ਕੀ ਨੇ।
ਹੁਣ ਇੱਥੇ ਇਹ ਵੀ ਹੈ ਸ਼ੈਰੀ ਜੀ, ਤੁਸੀਂ ਇਹ ਗੱਲ ਤਾਂ ਠੀਕ ਹੈ ਕੀਤੀ ਹੈ, ਪਰ ਦੂਸਰੇ ਪਾਸੇ ਅਸੀਂ ਇਹ ਗੱਲ ਕਹੀਏ ਤੇ ਜਿਹੜੀ ਪੰਜਾਬ ਕਾਂਗਰਸ ਹੈ ਉਹ ਕਹਿੰਦੀ ਕਿ ਇੰਡੀਆ ਅਲਾਇੰਸ ਠੀਕ ਨਹੀਂ ਹੈ, ਉਸ ਦਾ ਵਿਰੋਧ ਕਰ ਰਹੀ ਹੈ, ਔਰ ਇਸੇ ਤਰੀਕੇ ਨਾਲ ਕਹਿੰਦੀ ਕਿ ਪੰਜਾਬ ਦੇ ਵਿੱਚ ਵੀ ਨਾ ਹੋਵੇ, ਨਹੀਂ ਤਾਂ ਅਸੀਂ ਲੋਕਾਂ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਵਾਂਗੇ। ਪਰ ਨਵਜੋਤ ਸਿੰਘ ਸਿੱਧੂ ਐਸੇ ਨੇ ਕਾਂਗਰਸ ਦੇ ਵਿੱਚ ਜਿਹੜੇ ਇਸ ਦਾ ਸਵਾਗਤ ਕਰ ਰਹੇ ਇੰਡੀਆ ਅਲਾਇੰਸ ਦਾ ਔਰ ਹਾਈ ਕਮਾਂਡ ਦੇ ਨਾਲ ਖੜੇ ਹੈ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਦੋ ਇੱਥੇ ਵੀ ਸਿੱਧੀਆਂ ਹਿਦਾਇਤਾਂ ਚੱਲ ਰਹੀਆਂ ਨੇ ਜਾਂ ਸਿੱਧੇ ਦੋ ਪੱਖ ਚੱਲ ਰਹੇ ਨੇ। ਇੱਕ ਪੂਰੀ ਜਿਹੜੀ ਕਾਂਗਰਸ ਹੈ ਪੰਜਾਬ ਦੀ ਉਹ ਕਹਿੰਦੀ ਕਿ ਨਹੀਂ, ਤੇ ਸਿੱਧੂ ਇਕੱਲੇ ਕਹਿੰਦੇ ਕਿ ਇੰਡੀਆ ਅਲਾਇੰਸ ਠੀਕ ਹੈ।
ਦੇਖੋ, ਇੱਥੇ ਇੱਥੇ ਇੱਕ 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 ਡਬਲ, ਕੀ ਨਾਮ ਹੈ ਤੁਹਾਡਾ ਬਾਈ ਜੀ? ਮੈਂ ਨਾਮ ਨਹੀਂ ਪੁੱਛਿਆ ਤੁਹਾਡਾ।
ਜਸਪਾਲ ਜੀ। ਜੀ
ਜਸਪਾਲ ਜੀ, ਮੇਰੀ ਗੱਲ ਸੁਣੋ, ਇੱਥੇ ਦੋ ਡਬਲ ਸਟੈਂਡਰਡ ਚੱਲ ਰਿਹਾ।
ਹੂੰ ਹੂੰ
ਆਪਾਂ ਤਾਂ ਪੰਜਾਬ ਦੀ ਗੱਲ ਕਰ ਰਹੇ ਹਾਂ, ਆਪਾਂ ਤਾਂ ਪੰਜਾਬ ਨੂੰ ਮੁੜ ਖੜੇ ਕਰਨ ਦੀ ਗੱਲ ਕਰ ਰਹੇ ਹਾਂ, ਆਪਾਂ ਪੰਜਾਬ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ ਗੱਲ ਕਰ ਰਹੇ ਹਾਂ। ਤੁਹਾਨੂੰ ਕੀ ਲੱਗਦਾ ਜਿਹੜੇ ਆ ਵਿਰੋਧ ਕਰ ਰਹੇ ਨੇ, ਇਹਨਾਂ ਦੇ ਵਿੱਚੋਂ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਜਾ ਕੇ ਆਪਦੀਆਂ ਆਪਦੀਆਂ ਮੰਤਰੀਸ਼ਿਪ ਦੀਆਂ ਗੱਲਾਂ ਕਰਨ ਲੱਗੇ ਸੀ, ਆਪਦੇ ਆਪਦੇ ਆਪ ਨੂੰ ਦੁਬਾਰਾ ਕੈਬਨਿਟ ਮਿਨਿਸਟਰ ਦੀਆਂ ਗੱਲਾਂ ਕਰਨ ਲੱਗੇ ਸੀ ਵੀ ਸਾਨੂੰ ਤਾਂ ਕੈਬਨਿਟ ਮਿਨਿਸਟਰ ਬਣਾ ਦਿਓ ਜੀ, ਸਾਨੂੰ ਡਿਪਟੀ ਸੀਐਮ ਲਾ ਦਿਓ।
ਹੂੰ
ਇਸ ਕਰਕੇ ਜਿਹੜੀ ਚੀਜ਼ ਹੈ ਉਹ ਲੋਕ ਜਾਣਦੇ ਨੇ, ਉਹ ਲੋਕ ਜਵਾਬ ਦੇਣਗੇ। ਤੇ ਤੇ ਗੱਲ ਇਹ ਹੈ ਕਿ ਜੇ ਆਪਾਂ ਮੋਦੀ ਦੇ ਖਿਲਾਫ ਖੜੇ ਹਾਂ ਤਾਂ ਮੋਦੀ ਨੂੰ ਸੈਂਟਰ ਚੋਂ ਹਟਾਉਣਾ ਜ਼ਰੂਰੀ ਹੈ, ਕਿਉਂਕਿ ਜਿਹੜੀ ਡੈਮੋਕ੍ਰੇਸੀ ਦੀ ਆਪਾਂ ਗੱਲ ਕਰਦੇ ਹਾਂ, ਜੇ ਦੇਸ਼ ਦੀ ਡੈਮੋਕ੍ਰੇਸੀ ਨਾ ਰਹੀ, ਇਹ ਗੱਲਾਂ ਦਾ ਕੋਈ ਮਾਇਨੇ ਨਹੀਂ ਰਹੂਗਾ ਫਿਰ।
ਹੂੰ ਹੂੰ
ਜਿਹੜੀ ਉਹ ਸਿਆਸਤ ਹੈ ਉਹ ਵੱਖਰੀ ਹੈ, ਪੰਜਾਬ ਦੀ ਸਿਆਸਤ ਹੈ ਜਿਹੜੀ ਉਹ ਵੱਖਰੀ ਹੈ। ਪੰਜਾਬ ਨੂੰ ਦੁਬਾਰਾ ਲੀਹ ਤੇ ਖੜਾ ਕਰਨਾ ਬਹੁਤ ਜ਼ਰੂਰੀ ਹੈ, ਪੰਜਾਬ ਦੀ ਕਿਸਾਨੀ ਨੂੰ ਦੁਬਾਰਾ ਲੀਹ ਤੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਆਪਣੀ ਆਪਣੀ ਬਾਰਡਰ ਸਟੇਟ ਦੇ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਨੂੰ ਆਪਣੀ ਇਨਕਮ ਜਨਰੇਟ ਕਰਨੀ ਪਊਗੀ। ਆਪਣਾ ਤਾਂ ਇਹ ਸੋਨੇ ਦੀ ਚਿੜੀ ਹੈ, ਜੇ ਆਪਾਂ ਇਹਨੂੰ ਦੁਬਾਰਾ ਕੋਈ ਇਹੋ ਜਿਹਾ ਬੰਦਾ, ਇਹੋ ਜਿਹਾ ਲੀਡਰ ਅੱਗੇ ਲਾ ਲਈਏ ਤਾਂ ਉਹ ਵਾਕਈ ਇਹਨੂੰ ਸੋਨੇ ਦੀ ਚਿੜੀ ਬਣਾ ਦੂਗਾ। ਬੜੀਆਂ ਚੀਜ਼ਾਂ ਨੇ, ਬੜੇ ਪਲਾਨ ਨੇ, ਬਹੁਤ ਚੀਜ਼ਾਂ ਨੇ।
ਹੂੰ
ਟਮਾਟਰ ਇੱਥੇ ਪੰਜ ਰੁਪਏ ਵਿਕਦਾ, ਜੇ ਵਾਹਗਾ ਬਾਰਡਰ ਖੁੱਲ ਜੇ ਤਾਂ ਉੱਥੇ ਤੀਹ ਰੁਪਏ ਵਿਕਦਾ।
ਹੂੰ
ਜੇ ਬਹੁਤ ਕੁਝ ਹੈ, ਬੜੀਆਂ ਚੀਜ਼ਾਂ ਨੇ। ਆਉਣ ਵਾਲਾ ਸਮਾਂ ਜਦੋਂ ਟਾਈਮ ਆਊਗਾ ਉਦੋਂ ਮੈਪ ਵੀ ਬਣਿਆ ਪਿਆ, ਉਦੋਂ ਇੱਕ ਬਲੂ ਪ੍ਰਿੰਟ ਵੀ ਤਿਆਰ ਹੈ ਪੰਜਾਬ ਦਾ, ਤੇ ਪੰਜਾਬ ਨੂੰ ਦੁਬਾਰਾ ਖੜਾ ਵੀ ਕਰਾਂਗੇ।
ਸ਼ੈਰੀ ਜੀ, ਹੁਣ ਤੁਹਾਡਾ ਅਗਲਾ ਸਟੈਪ ਕੀ ਹੈ? ਕਿਉਂਕਿ ਕਾਂਗਰਸ ਨੇ ਪਾਰਟੀ ਚੋਂ ਬਾਹਰ ਦਾ ਰਸਤਾ ਤੁਹਾਨੂੰ ਦਿਖਾਇਆ, ਤੁਹਾਡਾ ਅਗਲਾ ਸਟੈਪ ਕੀ ਹੈ?
ਮੇਰਾ ਅਗਲਾ ਸਟੈਪ ਹੈ ਪੰਜਾਬ, ਪੰਜਾਬੀਅਤ, ਪੰਜਾਬ ਦੇ ਨਾਲ ਖੜਨਾ ਮੇਰਾ ਸਟੈਪ ਹੈ।
ਹੂੰ
ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਮੋਢੇ ਨਾਲ ਮੋਢਾ, ਉਹਨਾਂ ਦੀ ਪੈੜ 'ਚ ਪੈੜ ਰੱਖ ਕੇ ਚੱਲਣਾ ਮੇਰਾ ਸਟੈਪ ਹੈ। ਉਹਨਾਂ ਨੂੰ ਤਕੜਾ ਕਰਨਾ ਮੇਰਾ ਸਟੈਪ ਹੈ, ਪੰਜਾਬ ਨੂੰ ਤਕੜਾ ਕਰਨਾ ਮੇਰਾ ਸਟੈਪ ਹੈ, ਪੰਜਾਬ ਦੀ ਗੱਲ ਕਰਨਾ ਮੇਰਾ ਸਟੈਪ ਹੈ। ਇਹ ਚੀਜ਼ਾਂ ਲੋ ਜਿਹੜੀਆਂ ਪਾਰਟੀਆਂ ਨੇ ਉਹ ਲੋਕਾਂ ਨਾਲ ਹੁੰਦੀਆਂ ਨੇ, ਨਾ ਕਿ ਲੋਕ ਪਾਰਟੀ ਨਾਲ ਹੁੰਦੇ ਨੇ।
ਹੂੰ
ਜਿਹੜਾ ਕਿਰਦਾਰ ਹੈ ਉਹ ਆਪ ਬਣਾਇਆ ਜਾਂਦਾ ਹੈ, ਕੋਈ ਨਹੀਂ ਬਣਾਉਂਦਾ। ਇਸ ਕਰਕੇ ਲੋਕਾਂ ਨੂੰ ਸਭ ਸਮਝ ਹੈ, ਲੋਕ ਸਾਡੇ ਨਾਲ ਨੇ, ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਹੈ। ਲੋਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਵਾਬ ਦੇ ਦੇਣਾ।
ਠੀਕ ਹੈ ਸ਼ੈਰੀ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ, ਤੁਸੀਂ ਗੱਲ ਆਪਣੀ ਰੱਖੀ ਹੈ।
Thank you, thank you.
ਤਾਂ ਕਾਂਗਰਸ ਨੇ ਜਿੱਥੇ ਵੱਡਾ ਸਟੈਪ ਲਿਆ, ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਸਿੱਧੂ ਦੇ ਸਮਰਥਕ ਸ਼ੈਰੀ ਰਿਆੜ ਜਿਹੜੇ ਹਰ ਜਗ੍ਹਾ ਤੁਹਾਨੂੰ ਸਿੱਧੂ ਦੇ ਨਾਲ ਰਹਿੰਦੇ ਹੋਏ ਦਿਖਾਈ ਦੇਣਗੇ, ਸਿੱਧੂ ਦੇ ਏਜੰਡੇ ਦੀ ਗੱਲ ਕਰਦੇ ਆ, ਤਾਂ ਪਾਰਟੀ ਨੇ ਵੱਡਾ ਐਕਸ਼ਨ ਲਿਆ, ਪਾਰਟੀ ਚੋਂ ਬਾਹਰ ਕੱਢ ਦਿੱਤਾ ਔਰ ਹਵਾਲਾ ਇਹੀ ਹੈ ਕਿ ਪਾਰਟੀ ਦੇ ਖਿਲਾਫ ਗਲਤ ਬਿਆਨਬਾਜ਼ੀ ਕੀਤੀ ਗਈ ਹੈ ਤੇ ਸਿੱਧੂ ਦੇ ਪੋਸਟਰ ਲਗਾਏ ਗਏ ਨੇ। ਸੋ ਇਸ ਨੂੰ ਲੈ ਕੇ ਪਾਰਟੀ ਨੇ ਵੱਡਾ ਐਕਸ਼ਨ ਲਿਆ। ਯੂਥ ਕਾਂਗਰਸ ਨੇ ਤਿੰਨ ਦਿਨ ਦਾ ਸਮਾਂ ਦੇ ਕੇ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਕਿ ਜਵਾਬ ਦਿੱਤਾ ਜਾਵੇ, ਇਸ ਬਾਬਤ ਜਵਾਬ ਦਿੱਤਾ ਜਾਵੇ ਸਾਨੂੰ ਕਿ ਕੀ ਕਾਰਨ ਰਿਹਾ, ਪਰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਹਾਲਾਂਕਿ ਸ਼ੈਰੀ ਰਿਆੜ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ, ਅਗਲਾ ਸਟੈਪ ਵੀ ਉਹਨਾਂ ਨੇ ਦੱਸ ਦਿੱਤਾ ਹੈ ਕਿ ਮੈਂ ਸਿੱਧੂ ਹੁਣਾਂ ਦੇ ਨਾਲ ਹੈ, ਮੇਰਾ ਅਗਲਾ ਸਟੈਪ ਪੰਜਾਬ ਹੈ, ਪੰਜਾਬੀਅਤ ਹੈ ਤੇ ਮੈਂ ਪੰਜਾਬ ਦੇ ਭਲੇ ਲਈ ਕੰਮ ਜਿਹੜਾ ਉਹ ਕਰਦਾ ਰਵਾਂਗਾ।